Hello, hello,
ਕਰੋ ਹੁਣ ਕਰੋ।
Hello.
Bluetooth mode.
Hello, hello. ਜੈ ਭੀਮ, ਜੈ ਭਾਰਤ।
Bluetooth mode.
Hello, ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
Bluetooth mode.
ਮੇਰੀ ਆਵਾਜ਼ ਸੁਣਦੀ ਸਭ ਨੂੰ? ਵੈਸੇ ਮੇਰੀ ਆਵਾਜ਼ ਸੁਣ ਜਾਂਦੀ ਹੈ, ਸਕੂਲ 'ਚ ਵੀ ਸੁਣ ਜਾਂਦੀ, ਮੈਂ ਬਿਨਾਂ ਮਾਈਕ ਤੋਂ ਬੋਲਦੀ ਆ। ਅੱਜ ਇਹ ਸਾਰੇ ਜਿੰਨੇ ਵੀ ਸਾਥੀ ਇੱਥੇ ਆਏ ਆ, ਪਹਿਲੇ ਤੇ ਉਹਨਾਂ ਸਾਰੇ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਆ। ਸਾਡੇ ਮੁੱਖ ਮਹਿਮਾਨ, ਸਾਡੇ ਵਿਸ਼ੇਸ਼ ਮਹਿਮਾਨ, ਸਾਡੇ ਮੁੱਖ ਬੁਲਾਰੇ ਤੇ ਮੇਰੇ ਜਿੰਨੇ ਵੀ ਭਾਈ ਆਏ ਨੇ, ਮੇਰੀਆਂ ਭੈਣਾਂ ਇੱਥੇ ਬੈਠੀਆਂ ਨੇ, ਉਹਨਾਂ ਦਾ ਬਹੁਤ ਬਹੁਤ ਸਾਧੂਵਾਦ, ਬਹੁਤ ਬਹੁਤ ਧੰਨਵਾਦ, ਕਿਉਂਕਿ ਅਸੀਂ ਜਿੰਨੇ ਵੀ ਆਪਣੇ ਸਮਾਜ ਦੇ ਲੋਕਾਂ ਨੂੰ ਅੱਜ ਦੇ ਦਿਨ ਇੱਥੇ ਆਉਣ ਦਾ ਸੱਦਾ ਦਿੱਤਾ ਤੇ ਸਭ ਦਾ ਇੱਕ ਹੀ ਬਹਾਨਾ ਸੀ ਕਿ ਅਸੀਂ ਲੋਹੜੀ ਮਨਾਉਣੀ ਹੈ, ਸਾਨੂੰ ਰਿਸ਼ਤੇਦਾਰੀ ਤੋਂ ਸੱਦਾ ਆਇਆ ਹੈ। ਮੈਨੂੰ ਲੱਗਦਾ ਹੈ ਕਿ ਜਿੰਨੇ ਜਾਣੇ ਇੱਥੇ ਬੈਠੇ ਆ, ਇਹਨਾਂ ਨੂੰ ਵੀ ਕਿਤੋਂ ਨਾ ਕਿਤੋਂ ਸੱਦਾ ਜ਼ਰੂਰ ਆਇਆ ਹੋਏਗਾ, ਪਰ ਇੱਥੇ ਆਏ ਸਾਰੇ ਜਿੰਨੇ ਸਾਥੀ ਨੇ, ਮੇਰੀਆਂ ਭੈਣਾਂ ਨੇ, ਉਹਨਾਂ ਨੇ ਅੱਜ ਦੇ ਇਸ ਦਿਨ ਨੂੰ ਜਿਹੜਾ ਉਹ ਇੰਪੋਰਟੈਂਸ ਦਿੱਤੀ ਤੇ ਉਹਨਾਂ ਸੋਚਿਆ ਕਿ ਅਸੀਂ ਇੱਥੇ ਜਾਣਾ ਹੈ, ਕਿਉਂਕਿ ਅਸੀਂ ਆਪਣੀ ਬਹੁਜਨ ਨਾਇਕਾ ਸਾਡੀ ਦਾਦੀ ਮਾਂ ਮਾਤਾ ਸਾਵਿਤਰੀ ਬਾਈ ਫੂਲੇ ਜੀ ਦਾ ਜਨਮ ਦਿਨ ਇੱਥੇ ਮਨਾਉਣਾ ਹੈ। ਤੇ ਅਸੀਂ ਆਪਣੇ ਜਿੰਨੇ ਵੀ ਵੀਰਾਂਗਨਾ ਸਾਡੀਆਂ ਹੋਈਆਂ ਨੇ, ਸਾਡੇ ਰਹਿਬਰ ਹੋਏ ਨੇ, ਉਹਨਾਂ ਦੇ ਜਿਹੜਾ ਇਤਿਹਾਸ ਆ, ਉਹਨਾਂ ਦਾ ਸੰਘਰਸ਼ ਆ, ਉਹਦਾ ਜਿਹੜਾ ਵਿਚਾਰ ਵਟਾਂਦਰਾ ਇੱਥੇ ਕਰਨਾ ਹੈ। ਮੈਂ ਸ- ਸਾਡੇ ਮੁੱਖ ਮਹਿਮਾਨ ਇੱਥੇ ਆਏ ਨੇ, ਸਾਡੇ ਵਿਸ਼ੇਸ਼ ਮਹਿਮਾਨ ਆਏ ਨੇ, ਮੁੱਖ ਬੁਲਾਰੇ ਆਏ ਨੇ, ਬਾਕੀ ਵੀ ਜਿੰਨੇ ਸਾਥੀ ਆਏ ਨੇ, ਉਹਨਾਂ ਦਾ ਤਹਿ ਦਿਲੋਂ ਆਉਣ ਤੇ ਸਵਾਗਤ ਵੀ ਕਰਦੀ ਆ ਤੇ ਇੱਕ ਵਾਰ ਫਿਰ ਤੋਂ ਧੰਨਵਾਦ ਵੀ ਕਰਦੀ ਆ। ਅੱਜ ਦਾ ਦਿਨ ਪ੍ਰੋਗਰਾਮ ਰੱਖਣ ਦਾ ਮਕਸਦ ਕੀ ਸੀ? ਅਸੀਂ ਅੱਜ ਇਹ ਪ੍ਰੋਗਰਾਮ ਰੱਖਿਆ ਤਾਂ ਕਿ ਅਸੀਂ ਆਪਣੀ ਦਾਦੀ ਮਾਂ ਸਾਵਿਤਰੀ ਬਾਈ ਫੂਲੇ ਜੀ ਦੇ ਨਾਲ ਨਾਲ ਆਪਣੀਆਂ ਜਿਹੜੀਆਂ ਬਹੁਜਨ ਵੀਰਾਂਗਨਾ ਹੋਈਆਂ ਨੇ, ਉਹਨਾਂ ਦਾ ਇਤਿਹਾਸ ਫਰੋਲੀਏ ਤੇ ਜਿਹੜੀਆਂ ਸਾਡੀਆਂ ਭੈਣਾਂ ਉਹਨਾਂ ਨੂੰ ਨਹੀਂ ਜਾਣਦੀਆਂ, ਉਹਨਾਂ ਤੱਕ ਉਹਨਾਂ ਨੂੰ ਪਹੁੰਚਾਈਏ, ਕਿਉਂਕਿ ਕਿਤਾਬਾਂ ਦੇ ਵਿੱਚ ਸਾਨੂੰ ਮਿਲਦਾ ਨਹੀਂ, ਸਕੂਲਾਂ 'ਚ ਸਾਨੂੰ ਪੜ੍ਹਾਇਆ ਨਹੀਂ ਜਾਂਦਾ, ਅਸੀਂ ਦੱਸੀਏ ਕਿਵੇਂ?
ਦੱਸਣ ਦਾ ਕੋਈ ਜਰੀਆ ਲੱਭਣਾ ਪੈਂਦਾ, ਤਾਂ ਅਸੀਂ ਅੱਜ ਦਾ ਦਿਨ ਲੱਭਿਆ। ਜਿੰਨੀਆਂ ਵੀ ਮੇਰੀਆਂ ਭੈਣਾਂ ਆਈਆਂ ਨੇ, ਅਸੀਂ ਉਹਨਾਂ ਦੇ ਸਾਹਮਣੇ ਆਪਣੇ ਵਿਚਾਰ ਰੱਖੇ। ਔਰ ਜਿਹੜੀ ਗੱਲ ਆ ਮੇਨ, ਉਹ ਇਹ ਸੀ ਕਿ ਅਸੀਂ ਸੋਚਿਆ ਸੀ ਕਿ ਅਸੀਂ ਨਵੇਂ ਬੁਲਾਰੇ ਪੈਦਾ ਕਰਨੇ ਨੇ, ਤੇ ਮੇਰੇ ਤੋਂ ਪਹਿਲਾਂ ਸਾਡੇ ਸਟੇਜ ਸੈਕਟਰੀ ਜੀ ਨੂੰ ਛੱਡ ਕੇ ਮੈਡਮ ਪ੍ਰਵੀਨ ਜੀ ਨੂੰ ਜਿੰਨੀਆਂ ਵੀ ਭੈਣਾਂ ਇੱਥੇ ਬੋਲੀਆਂ ਨੇ, ਉਹ ਇਸ ਮੰਚ ਤੋਂ ਪਹਿਲੀ ਵਾਰ ਬੋਲੀਆਂ ਨੇ। ਇੱਕ ਵਾਰੀ ਉਹਨਾਂ ਸਭ ਲਈ ਜ਼ੋਰਦਾਰ ਕਲੈਪਿੰਗ ਹੋ ਜਾਏ। ਭਾਵੇਂ ਕਿਸੇ ਨੇ ਕਵਿਤਾ ਬੋਲਣ ਦੀ ਕੋਸ਼ਿਸ਼, ਇਹ ਬੱਚਿਆਂ ਨੂੰ ਛੱਡ ਕੇ, ਕਿਉਂਕਿ ਇਹ ਬੱਚੇ ਜਿਹੜੇ ਮਿਸ਼ਨ ਦੇ ਬੱਚੇ ਨੇ, ਇਹ ਆਪਣੇ ਪੇਰੈਂਟਸ ਦੇ ਬੱਚੇ ਨਹੀਂ ਰਹੇ ਹੁਣ, ਇਹ ਮਿਸ਼ਨ ਦੇ ਬੱਚੇ ਨੇ, ਇਹ ਇੱਥੇ ਬੋਲਦੇ ਨੇ। ਪਰ ਇਹਨਾਂ ਬੱਚਿਆਂ ਦੇ ਵਿੱਚ ਇੱਕ ਸਾਡੇ ਕੋਲ ਬੇਟੀ ਆਈ ਆ ਰਿਤਮਨ, ਉਹ ਆਪਣੀ ਮਦਰ ਦੇ ਨਾਲ ਆਈ ਆ। ਉਹਦੇ ਮਦਰ ਜਿਹੜੇ ਪਹਿਲੇ ਵੀ ਇੱਕ ਦੋ ਵਾਰੀ ਸਾਡੇ ਪ੍ਰੋਗਰਾਮ ਦੇ ਵਿੱਚ ਆਏ ਆ। ਉਹ ਬੱਚੀ ਫਸਟ ਟਾਈਮ ਆਏ ਆ, ਉਹਦੇ ਮੰਮੀ ਉਹਨੂੰ ਲੈ ਕੇ ਆਏ ਨੇ ਕਿ ਅੱਜ ਉੱਥੇ ਲੇਡੀਜ਼ ਦਾ ਹੀ ਪ੍ਰੋਗਰਾਮ ਹੈ। ਤੇ ਉਸ ਬੱਚੀ ਨੇ ਇੱਥੇ ਕਵਿਤਾ ਬੋਲੀ ਆ ਕਿ ਜੇ ਬਾਬਾ ਸਾਹਿਬ ਨਾ ਲਿਖਦੇ ਸੰਵਿਧਾਨ। ਉਹ ਆਪਣੀ ਮੰਮਾ ਦੇ ਨਾਲ ਇੱਥੇ ਆਏ ਨੇ, ਉਹ ਬੀਸੀ ਸਮਾਜ ਤੋਂ ਬਿਲੋਂਗ ਕਰਦੇ ਨੇ ਤੇ ਉਹਨਾਂ ਨੂੰ ਅਸੀਂ ਖਾਸ ਤੌਰ ਤੇ ਇੱਥੇ ਬੁਲਾਇਆ ਸੀ ਕਿਉਂਕਿ ਅਸੀਂ ਬਹੁਜਨ ਦਾ ਕਨਸੈਪਟ ਬਣਾਉਣਾ, ਜੋ ਸਾਡੇ ਮਾਨਯਵਰ ਸਾਹਿਬ ਨੇ ਕਿਹਾ, ਸਾਹਿਬ ਕਾਂਸ਼ੀ ਰਾਮ ਨੇ, ਬਹੁਜਨ ਦਾ ਕਨਸੈਪਟ ਉਹ ਤਾਂ ਹੀ ਬਣਨਾ ਹੈ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ ਇੱਕ ਮੰਚ ਤੇ। ਜਿੰਨੀਆਂ ਵੀ ਮੇਰੀਆਂ ਇੱਥੇ ਭੈਣਾਂ ਬੈਠੀਆਂ ਨੇ, ਜਦੋਂ ਅਸੀਂ ਉਹਨਾਂ 'ਚ ਵਿਚਰਦੇ ਹਾਂ ਤੇ ਉਹਨਾਂ ਨੂੰ ਇੱਕ ਮੁਸ਼ਕਲ ਆਉਂਦੀ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਸੀਂ ਬੋਲ ਨਹੀਂ ਸਕਦੀਆਂ, ਅਸੀਂ ਡਾਈਸ ਤੇ ਜਾ ਕੇ ਆਪਣੇ ਵਿਚਾਰ ਨਹੀਂ ਸਾਂਝੇ ਕਰ ਸਕਦੇ। ਉਹ ਇੱਕ ਝਿਜਕ ਮਹਿਸੂਸ ਕਰਦੀਆਂ ਨੇ। ਅਸੀਂ ਉਹ ਝਿਜਕ ਹਟਾਉਣ ਵਾਸਤੇ ਅੱਜ ਦਾ ਇਹ ਪ੍ਰੋਗਰਾਮ ਰੱਖਿਆ ਸੀ। ਦੇਖੋ, ਇੱਥੇ ਸਾਰੀਆਂ ਵੀਰਾਂਗਨਾ ਦੀ ਗੱਲ ਹੋਈ। ਮਾਤਾ ਸਵਿਤਰੀ ਬਾਈ ਫੂਲੇ, ਉਹਨਾਂ ਨੇ ਸਾਨੂੰ ਵਿੱਦਿਆ ਪ੍ਰਦਾਨ ਕੀਤੀ। ਮਾਤਾ ਨਗੇਲੀ ਜੀ, ਉਹਨਾਂ ਨੇ ਸਾਨੂੰ ਕੱਪੜੇ ਪ੍ਰਦਾਨ ਕੀਤੇ। ਫੂਲਨ ਦੇਵੀ, ਜਿਨੇ ਸਾਨੂੰ ਸਟਰੋਂਗ ਬਣਾਇਆ। ਮਾਤਾ ਰਮਾਬਾਈ, ਜਿਨ੍ਹਾਂ ਦੇ ਕਰਕੇ ਸਾਡੇ ਰਹਿਬਰ ਡਾਕਟਰ ਭੀਮ ਰਾਓ ਅੰਬੇਦਕਰ ਆਪਣੇ ਜੀਵਨ ਦੇ ਵਿੱਚ ਸੰਘਰਸ਼ ਕਰ ਸਕੇ। ਸ਼ਾਇਦ ਜੇ ਉਹਨਾਂ ਦਾ ਵਿਆਹ ਮਾਤਾ ਰਮਾਬਾਈ ਦੇ ਨਾਲ ਨਾ ਹੋਇਆ ਹੁੰਦਾ ਤੇ ਅੱਜ ਸਾਡੇ ਹਾਲਾਤ ਇਹ ਨਾ ਹੁੰਦੇ, ਅਸੀਂ ਜਾਨਵਰ ਦੇ ਜਾਨਵਰ ਹੀ ਰਹਿੰਦੇ, ਸਾਨੂੰ ਸ਼ਾਇਦ ਇਨਸਾਨ ਬਣਾਇਆ ਹੀ ਨਾ ਜਾਂਦਾ। ਅਸੀਂ ਆਪਣੀਆਂ ਦਾਦੀਆਂ ਪੜਦਾਦੀਆਂ ਤੋਂ, ਜਿਵੇਂ ਮੇਰੀ ਭੈਣ ਨੇ ਪਹਿਲੇ ਦੱਸਿਆ ਕਿ ਬਹੁਤ ਸਾਰੀਆਂ ਕਹਾਣੀਆਂ ਸੁਣੀਆਂ, ਸਾਨੂੰ ਸਾਰੀਆਂ ਮਾਤਾਵਾਂ ਦਾ ਪਤਾ ਹੈ।
ਪਰ ਆਪਣੀਆਂ ਮਾਤਾਵਾਂ ਜਿਹੜੀਆਂ ਸਾਡੇ ਸਮਾਜ ਦੀਆਂ ਵੀਰਾਂਗਨਾ ਹੋਈਆਂ, ਉਹਨਾਂ ਦਾ ਸਾਨੂੰ ਬਹੁਤ ਘੱਟ ਪਤਾ, ਕਿਉਂਕਿ ਸਾਨੂੰ ਦੱਸਿਆ ਹੀ ਨਹੀਂ ਗਿਆ। ਤੇ ਅੱਜ ਇਸ ਮੰਚ ਦੁਆਰਾ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ। ਜਿੰਨੇ ਵੀ ਇੱਥੋਂ ਮੇਰੀਆਂ ਭੈਣਾਂ ਬੋਲ ਕੇ ਗਈਆਂ ਨੇ, ਮੋਸਟਲੀ ਜਿਹੜੀਆਂ ਨੇ ਉਹ ਜੌਬ ਕਰਦੀਆਂ ਨੇ, ਉਹਨਾਂ ਨੇ ਡਿਊਟੀ ਵੀ ਜਾਣਾ ਹੁੰਦਾ ਏ ਤੇ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਰੋਜ਼ ਟਾਈਮ ਕੱਢ ਸਕੀਏ। ਸਾਡੇ ਕੋਲ ਛੁੱਟੀ ਵਾਲਾ ਦਿਨ ਹੁੰਦਾ ਹੈ ਕਿ ਅਸੀਂ ਕਿਸੇ ਨੂੰ ਜਾਗਰੂਕ ਕਰ ਸਕੀਏ, ਜਾ ਕੇ ਸਮਝਾ ਸਕੀਏ, ਆਪਣੀਆਂ ਵੀਰਾਂਗਨਾ ਦਾ ਇਤਿਹਾਸ ਦੱਸ ਸਕੀਏ। ਪਰ ਇੱਥੇ ਜਿੰਨੀਆਂ ਮੇਰੀਆਂ ਭੈਣਾਂ ਆਈਆਂ ਨੇ, ਮੈਨੂੰ ਪਤਾ ਹੈ ਕਿ ਆਲਮੋਸਟ ਇਹ ਕਿਸੇ ਨਾ ਕਿਸੇ ਸਤਸੰਗ ਮੰਡਲੀ ਦੇ ਨਾਲ ਜੁੜੀਆਂ ਹੋਈਆਂ ਨੇ, ਕਿਸੇ ਨਾ ਕਿਤੇ ਸਤਸੰਗ ਮੰਡਲੀ ਦੇ ਨਾਲ ਜੁੜੀਆਂ ਹੋਈਆਂ ਨੇ। ਸਤਸੰਗ ਦਾ ਮਤਲਬ ਕੀ ਆ? ਸੱਚ ਦਾ ਸੰਗ। ਅਸੀਂ ਸੱਚ ਦਾ ਸੰਗ ਕਰਨਾ ਹੈ। ਤੇ ਸਾਡਾ ਇੱਥੇ ਪ੍ਰੋਗਰਾਮ ਰੱਖਣ ਦਾ ਮੇਨ ਮਕਸਦ ਐਸੀ ਇਹੀ ਸੀ ਕਿ ਇੱਥੇ ਸਾਡੀਆਂ ਭੈਣਾਂ ਆਉਣ ਤੇ ਅਸੀਂ ਉਹਨਾਂ ਨਾਲ ਖੁੱਲੀ ਚਰਚਾ ਕਰ ਸਕੀਏ ਕਿ ਤੁਹਾਡੇ ਕੋਲ ਇੱਕ ਬੜਾ ਵਧੀਆ ਪਲੇਟਫਾਰਮ ਆ। ਜਿਵੇਂ ਕਿ ਹੁਣੇ ਹੀ ਅਗਲੇ ਮਹੀਨੇ ਸਾਡੇ ਰਹਿਬਰ, ਸਾਡੇ ਸਤਿਗੁਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ। ਇਸੇ ਤਰੀਕੇ ਦੇ ਨਾਲ ਸਾਡੇ ਸਾਰੇ ਰਹਿਬਰ, ਸਾਡੇ ਸਤਿਗੁਰ ਮਹਾਰਾਜ ਭਗਤ ਕਬੀਰ ਜੀ, ਨਾਮਦੇਵ ਜੀ, ਨਾਭਾ ਦਾਸ ਜੀ, ਜਿੰਨੇ ਵੀ ਸਾਡੇ ਸਤਿਗੁਰ ਹੋਏ ਨੇ, ਉਹਨਾਂ ਸਾਰਿਆਂ ਦੇ ਜਨਮ ਦਿਹਾੜੇ ਆਉਂਦੇ ਨੇ, ਅਸੀਂ ਮਨਾਉਂਦੇ ਆ ਤੇ ਉਹਨਾਂ ਦੇ ਜਨਮ ਦਿਹਾੜਿਆਂ ਦੇ ਉੱਪਰ ਅਸੀਂ ਪ੍ਰਭਾਤ ਫੇਰੀਆਂ ਜਾਂ ਸੰਧਿਆ ਫੇਰੀਆਂ ਕੱਢਦੇ ਆ ਤੇ ਸਾਨੂੰ ਘਰ ਘਰ ਜਾਣ ਦਾ ਇੱਕ ਮੌਕਾ ਮਿਲਦਾ ਹੈ। ਅਸੀਂ ਕਿੰਨਾਂ ਦੇ ਘਰਾਂ 'ਚ ਜਾਂਦੇ ਆ? ਅਸੀਂ ਆਪਣੇ ਹੀ ਸਮਾਜ ਦੇ ਘਰਾਂ 'ਚ ਜਾਂਦੇ ਆ, ਸਾਨੂੰ ਹੋਰ ਕੋਈ ਨਹੀਂ ਬੁਲਾਉਂਦਾ। ਜਿੱਥੇ ਵੀ ਅਸੀਂ ਆਪਣੀ ਸੰਧਿਆ ਫੇਰੀ ਜਾਂ ਪ੍ਰਭਾਤ ਫੇਰੀ ਲੈ ਕੇ ਜਾਵਾਂਗੇ ਨਾ, ਉਹ ਸਾਡਾ ਆਪਣਾ ਹੀ ਘਰ ਹੋਏਗਾ। ਵੈਸੇ ਤੇ ਮੈਂ ਜਾਤੀ ਨੂੰ ਡਿਨਾਈ ਕਰਦੀ ਆ, ਪਰ ਫਿਰ ਵੀ ਮੈਂ ਇੱਥੇ ਦੱਸਾਂਗੀ ਕਿ ਕਿਹਨਾਂ ਦੇ ਘਰਾਂ 'ਚ ਜਾਂਦੇ ਆ। ਜਾਂ ਸਾਡੇ ਆਪਣੇ ਰਵਿਦਾਸੀਆਂ ਦੇ ਘਰ ਹੋਣਗੇ, ਜਾਂ ਮਹਾਸ਼ਿਆਂ ਦੇ ਘਰ ਹੋਣਗੇ, ਜਾਂ ਜੁਲਾਹਿਆਂ ਦੇ ਘਰ ਹੋਣਗੇ। ਹੋਰ ਕੋਈ ਬੰਦਾ ਨਹੀਂ ਸਾਨੂੰ ਸੱਦਦਾ, ਪਰ ਅਸੀਂ ਉਹਨਾਂ ਨੂੰ ਆਪਣੇ ਘਰਾਂ 'ਚ ਸੱਦਦੇ ਆ। ਅਸੀਂ ਜਾਗਰਣ ਕਰਵਾਉਂਦੇ ਆ, ਅਸੀਂ ਉਹਨਾਂ ਨੂੰ ਸੱਦਦੇ ਆ। ਪਰ ਜਦੋਂ ਅਸੀਂ ਆਪਣੀ ਸੰਧਿਆ ਫੇਰੀਆਂ ਜਾਂ ਪ੍ਰਭਾਤ ਫੇਰੀਆਂ ਲੈ ਕੇ ਜਾਂਦੇ ਆ ਤੇ ਅਸੀਂ ਸਿਰਫ ਆਪਣੇ ਹੀ ਸਮਾਜ ਦੇ ਘਰਾਂ 'ਚ ਜਾਂਦੇ ਆ, ਸਾਨੂੰ ਉੱਥੇ ਕਿਸੇ ਦਾ ਡਰ ਨਹੀਂ ਹੈ, ਅਸੀਂ ਉੱਥੇ ਖੁੱਲ੍ਹ ਕੇ ਗੱਲ ਕਰ ਸਕਦੇ ਆ। ਤੇ ਜਿੰਨੀਆਂ ਵੀ ਮੇਰੀਆਂ ਭੈਣਾਂ ਸੰਧਿਆ ਫੇਰੀ ਤੇ ਜਾਂ ਪ੍ਰਭਾਤ ਫੇਰੀ ਤੇ ਜਾਂਦੀਆਂ ਨੇ, ਜਦੋਂ ਆਪਣੇ ਸਾਡੇ ਜਿਹੜੇ ਰਹਿਬਰ ਹੋਏ ਨੇ, ਜਿਵੇਂ ਕਿ ਹੁਣੇ ਮੈਂ ਗੱਲ ਕੀਤੀ ਹੈ ਕਿ ਅਗਲੇ ਮਹੀਨੇ ਹੀ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਆ ਰਿਹਾ ਹੈ, ਇੱਦਾਂ ਹੀ ਸਾਰੇ ਸਾਡੇ ਪੁਰਖਿਆਂ ਦਾ ਜਨਮ ਦਿਨ ਆਉਂਦਾ ਹੈ ਤਾਂ ਅਸੀਂ ਉੱਥੇ ਪ੍ਰਭਾਤ ਫੇਰੀਆਂ ਲੈ ਕੇ ਜਾਂਦੇ ਹਾਂ। ਤੇ ਅਸੀਂ ਕੀ ਕਰਦੇ ਹਾਂ, ਉਹਨਾਂ ਦੇ ਜੀਵਨ ਚਰਚਾ ਦੇ ਵਿੱਚ ਸ਼ਬਦ ਬੋਲਦੇ ਹਾਂ। ਸਾਡੇ ਕੋਲ ਇੱਕ ਪਲੇਟਫਾਰਮ ਹੈਗਾ ਏ, ਘਰ ਘਰ ਜਾ ਕੇ ਅਸੀਂ ਸ਼ਬਦ ਗਾਇਨ ਕਰਦੇ ਹਾਂ ਤੇ ਅਸੀਂ ਆਪਣੇ ਰਹਿਬਰਾਂ ਦਾ ਜੀਵਨ ਚਰਚਾ ਕਰਦੇ ਹਾਂ, ਉਹਨਾਂ ਦੇ ਸੰਘਰਸ਼ ਬਾਰੇ ਦੱਸਦੇ ਹਾਂ। ਤੇ ਮੇਰੀ ਭੈਣਾਂ ਅੱਗੇ ਰਿਕੁਐਸਟ ਆ ਕਿ ਜੇ ਅਸੀਂ ਇੱਕ ਘਰ ਦੇ ਵਿੱਚ ਪੰਜ ਸ਼ਬਦ ਬੋਲਨੇ ਆ ਤੇ ਅਸੀਂ ਤਿੰਨ ਬੋਲ ਲਈਏ, ਤੇ ਇੱਕ ਮੇਰੀ ਭੈਣ ਇਹੋ ਜਿਹੀ ਤਿਆਰ ਹੋਵੇ ਕਿ ਜਿੱਦਾਂ ਇੱਥੋਂ ਭੈਣਾਂ ਬੋਲਦੀਆਂ ਪਈਆਂ ਨੇ, ਏਦਾਂ ਹੀ ਅਸੀਂ ਘਰ ਘਰ ਆਪਣੀਆਂ ਜਿੰਨੀਆਂ ਵੀ ਮਾਤਾਵਾਂ ਹੋਈਆਂ ਨੇ, ਉਹਨਾਂ ਦਾ ਜਿਹੜਾ ਜੀਵਨ ਦਾ ਇਤਿਹਾਸ ਆ, ਉਹ ਹਰ ਘਰ ਦੇ ਵਿੱਚ ਪਹੁੰਚਾਈਏ। ਜੇ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਆ, ਕਿਸੇ ਨੂੰ ਪੜ੍ਹਨਾ ਨਹੀਂ ਆਉਂਦਾ ਜਾਂ ਕਿਸੇ ਨੂੰ ਬੋਲਣਾ ਨਹੀਂ ਆਉਂਦਾ ਜਾਂ ਕਿਸੇ ਨੂੰ ਮਟੀਰੀਅਲ ਚਾਹੀਦਾ ਏ, ਤੇ ਇੱਥੇ ਜਿੰਨੀਆਂ ਵੀ ਮਿਸ਼ਨ ਦੀਆਂ ਲੇਡੀਜ਼ ਮੈਂਬਰ ਨੇ, ਉਹ ਤੁਹਾਡੇ ਨਾਲ ਨੇ। ਜਦੋਂ ਵੀ ਤੁਹਾਨੂੰ ਸਾਡੀ ਜ਼ਰੂਰਤ ਪੈਂਦੀ ਆ, ਅਸੀਂ ਤੁਹਾਡੇ ਸਾਥ ਲਈ ਹਾਜ਼ਰ ਆ। ਹਾਂ, ਇਹ ਗੱਲ ਹੈਗੀ ਆ ਕਿ ਅਸੀਂ ਹਰ ਘਰ ਵਿੱਚ ਤੁਹਾਡੇ ਨਾਲ ਜਾ ਨਹੀਂ ਸਕਦੇ, ਇਸੇ ਲਈ ਤੁਹਾਨੂੰ ਇੱਥੇ ਬੁਲਾਇਆ ਗਿਆ ਏ ਕਿ ਅਸੀਂ ਤੁਹਾਨੂੰ ਤਿਆਰ ਕਰ ਸਕਦੇ ਹਾਂ, ਅਸੀਂ ਤੁਹਾਨੂੰ ਮਟੀਰੀਅਲ ਦੇ ਸਕਦੇ ਹਾਂ, ਅਸੀਂ ਤੁਹਾਨੂੰ ਬੋਲਣਾ ਸਿਖਾ ਸਕਦੇ ਹਾਂ, ਤੁਹਾਡੇ ਅੰਦਰ ਦੀ ਝਿਜਕ ਮਿਟਾ ਸਕਦੇ ਹਾਂ। ਮੈਂ ਭਾਈਆਂ ਨਾਲ ਬਿਲਕੁਲ ਗੱਲ ਨਹੀਂ ਕਰਦੀ ਪਈ, ਕਿਉਂਕਿ ਇਹ ਪਹਿਲੇ ਹੀ ਬੁਲਾਰੇ ਨੇ ਸਾਰੇ। ਇਹ ਤੇ ਕਹਿੰਦੇ ਨੇ ਅਸੀਂ ਜਾਣਾ ਹੈ ਤਾਂ ਤੁਸੀਂ ਘਰ ਰਹੋ। ਅੱਜ ਵੀ ਜਿੰਨੇ ਮੇਰੇ ਭਾਈ ਇੱਥੇ ਬੈਠੇ ਨੇ ਨਾ, ਜੇ ਇਹਨਾਂ ਦੇ ਹੱਥ ਖੜੇ ਕਰਾ ਕੇ ਵੇਖ ਲਈਏ ਨਾ, ਅੱਧੀਆਂ ਮੇਰੀਆਂ ਭੈਣਾਂ ਵਿਚਾਰੀਆਂ ਲੋਹੜੀ ਤੇ ਗੀਤ ਗਾਉਣ ਗਈਆਂ ਨੇ, ਅੱਧੇ ਇਕੱਲੇ ਭਾਈ ਆਏ ਨੇ, ਅੱਧੀਆਂ ਵਿਚਾਰੀਆਂ ਉੱਥੇ ਗਈਆਂ ਨੇ ਪਕੌੜੇ ਖਾਣ ਡੀਆਂ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਕਿ ਇਹ ਸਾਰੇ ਪਕੌੜੇ ਸਾਨੂੰ ਕਿਹਦੇ ਨਾਲ ਮਿਲੇ ਆ, ਕਿਹਦੇ ਸੰਘਰਸ਼ਾਂ ਨਾਲ ਮਿਲੇ ਆ। ਸਾਨੂੰ ਤੇ ਪਕੌੜੇ ਕੋਈ ਸੁੰਘਣ ਵੀ ਨਹੀਂ ਦਿੰਦਾ। ਜੇ ਅਸੀਂ ਲਾਗੋਂ ਦੀ ਪਕੌੜਿਆਂ ਤੇ ਲੰਘ ਜਾਂਦੇ ਸੀ ਤੇ ਕਹਿੰਦੇ ਕਿ ਇਹਨਾਂ ਤੁਹਾਡੇ ਪਕੌੜੇ ਭ੍ਰਿਸ਼ਟ ਕਰ ਦਿੱਤੇ ਆ। ਇਹ ਪ੍ਰੋਗਰਾਮ ਰੱਖਣ ਦਾ ਜਿਹੜਾ ਮੁੱਖ ਮੋਟਿਵ ਅੱਜ ਦਾ, ਇਹ ਇਹੀ ਆ ਕਿ ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ, ਕਿਉਂਕਿ ਅਸੀਂ ਜਿੰਨੀਆਂ ਵੀ ਇੱਥੇ ਮਿਸ਼ਨ ਦੀਆਂ ਲੇਡੀਜ਼ ਆ, ਅਸੀਂ ਇਕੱਲੀਆਂ ਕੰਮ ਨਹੀਂ ਕਰ ਸਕਦੀਆਂ ਬਿਨਾਂ ਤੁਹਾਡੀ ਹੈਲਪ ਦੇ। ਸਾਡੇ ਕੋਲ ਬੇਗਮਪੁਰਾ ਤੋਂ, ਰਵਿਦਾਸ ਮਹਾਰਾਜ ਦੇ ਭਵਨ ਤੋਂ ਟੀਮ ਆਈ ਹੋਈ ਆ, ਅਸੀਂ ਉਹਨਾਂ ਨੂੰ ਇਨਵਾਈਟ ਕਰਨ ਗਏ ਸੀ। ਮੈਂ ਉਹਨਾਂ ਅੱਗੇ ਵੀ ਰਿਕਵੈਸਟ ਕਰਾਂਗੀ ਕਿ ਜਿੰਨੀਆਂ ਵੀ ਉੱਥੇ ਮੇਰੀਆਂ ਭੈਣਾਂ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਗਾਈਡ ਕਰਨ ਲਈ ਤਿਆਰ ਆ। ਤੁਸੀਂ ਦੱਸੋ ਕਿ ਸਾਨੂੰ ਦੱਸੋ ਕਿ ਅਸੀਂ ਛੁੱਟੀ ਵਾਲੇ ਦਿਨ ਜਿੱਦਣ ਵੀ ਤੁਸੀਂ ਕਹੋਗੇ ਅਸੀਂ ਹਾਜ਼ਰ ਹਾਂ, ਜਾਂ ਅਸੀਂ ਸ਼ਾਮ ਦੇ ਟਾਈਮ ਤੇ ਆ ਸਕਦੇ ਹਾਂ ਤੇ ਅਸੀਂ ਹਰ ਪੱਖੋਂ ਤੁਹਾਡੇ ਨਾਲ ਹਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਆ। ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ ਔਰ ਤੁਹਾਨੂੰ ਹੋ ਸਕਦਾ ਸਾਡੇ ਸਾਥ ਦੀ ਵੀ ਜ਼ਰੂਰਤ ਹੋਏ, ਕਿਉਂਕਿ ਜੇਕਰ ਅਸੀਂ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋਵਾਂਗੇ, ਅਸੀਂ ਆਪਣੇ ਰਹਿਬਰਾਂ ਦਾ ਇਤਿਹਾਸ ਘਰ ਘਰ ਪਹੁੰਚਾਵਾਂਗੇ ਤੇ ਫੇਰ ਹੀ ਅਸੀਂ ਜਿਹੜਾ ਵਾ ਸੱਚੇ ਅੰਬੇਦਕਰੀ ਹੋਵਾਂਗੇ। ਕੱਲਾ ਜੈ ਭੀਮ ਕਹਿਣ ਨਾਲ ਗੱਲ ਨਹੀਂ ਬਣਨੀ, ਕਿਉਂਕਿ ਹੁਣ ਜਿਹੜਾ ਵਾ ਟਾਈਮ ਬਹੁਤ ਨਿਕਲਦਾ ਜਾ ਰਿਹਾ ਏ। ਸਾਡੀ ਲੜਾਈ ਜਿਹੜੀ ਆ ਉਹ ਅਸੀਂ ਬਹੁਤ ਪਿੱਛੇ ਹੋ ਚੁੱਕੇ ਆ, ਅੱਗੇ ਲੋਕ ਬਹੁਤ ਵੱਧ ਚੁੱਕੇ ਨੇ ਤੇ ਅਸੀਂ ਆਪਣੇ ਆਪ ਨੂੰ ਇੰਨੇ ਕੁ ਜਾਣੇ ਮੰਨਦੇ ਆ। ਤੇ ਮੈਂ ਚਾਹੁੰਦੀ ਆ ਕਿ ਅਸੀਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਕੰਮ ਕਰੀਏ। ਤੇ ਮੇਰੀ ਭੈਣਾਂ ਅੱਗੇ ਵੱਧ ਤੋਂ ਵੱਧ ਰਿਕਵੈਸਟ ਆ ਕਿ ਤੁਸੀਂ ਅੱਗੇ ਆਓ, ਅਸੀਂ ਤੁਹਾਡਾ ਸਾਥ ਦੇਵਾਂਗੇ, ਅਸੀਂ ਤੁਹਾਡੇ ਨਾਲ ਵੀ ਚੱਲਾਂਗੇ। ਸ਼ਾਮ ਦੇ ਟਾਈਮ ਜਾ ਸਕਦੇ ਆ, ਛੁੱਟੀ ਵਾਲੇ ਦਿਨ ਜਾ ਸਕਦੇ ਆ, ਅਸੀਂ ਤੁਹਾਡੇ ਨਾਲ ਹਰ ਪੱਖ ਤੋਂ ਸਹਿਮਤ ਆ। ਤੇ ਇਹੀ ਮੈਂ ਅੱਜ ਦਾ ਤੁਹਾਡੇ ਸਾਹਮਣੇ ਆਪਣਾ ਵਿਚਾਰ ਰੱਖਣਾ ਸੀ। ਹੁਣ ਮੈਂ ਕੁਝ ਨਾਰੇ ਲਗਾਵਾਂਗੀ, ਤੁਸੀਂ ਸਾਰੇ ਮੇਰੇ ਨਾਲ ਲਗਾਓਗੇ। ਮਾਤਾ ਸਾਵਿਤਰੀ ਬਾਈ ਫੂਲੇ ਜੀ
ਅਮਰ ਰਹੇ, ਅਮਰ ਰਹੇ।
ਮਾਤਾ ਸਾਵਿਤਰੀ ਬਾਈ ਫੂਲੇ ਜੀ
ਅਮਰ ਰਹੇ, ਅਮਰ ਰਹੇ।
ਮਾਤਾ ਰਮਾ ਬਾਈ
ਅਮਰ ਰਹੇ, ਅਮਰ ਰਹੇ।
ਮਾਤਾ ਫੂਲਨ ਦੇਵੀ
ਅਮਰ ਰਹੇ, ਅਮਰ ਰਹੇ।
ਨਗੇਲੀ ਬਾਈ
ਅਮਰ ਰਹੇ, ਅਮਰ ਰਹੇ।
ਫਾਤਿਮਾ ਸ਼ੇਖ
ਅਮਰ ਰਹੇ, ਅਮਰ ਰਹੇ।
ਜੈ ਭੀਮ, ਜੈ ਭਾਰਤ।